ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਨਾਲ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਆਪਾਂ ਨੂੰ ਜੀ।
ਨੇੜੇ ਨਿਹਾਲ ਸਿੰਘ ਵਾਲਾ ਵੀ ਨੇੜੇ ਆ, ਸਲਾਬਤਪੁਰਾ ਵੀ, ਅਲਕੜੇ ਵੀ, ਇੱਧਰ ਤਲਵੰਡੀ ਵੀ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਨੱਬੇ ਪੰਜ ਪੈਂਹਠ ਅਠਾਨਵੇਂ ਤਿੰਨ ਚੌਂਹਠ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਕੁ ਉਮਰ ਆ ਕਰਮ ਵਾਲੀ ਦੀ?
ਇਹਦੀ ਗਿਆਰਾਂ ਮਹੀਨਿਆਂ ਦੀ ਉਮਰ ਆ ਬਾਈ ਜੀ।
ਓਕੇ ਬਾਈ, ਕਿਹੜੇ ਟੀਕੇ ਦੀ ਆ ਪਤਾ ਕੁਛ?
ਜੀ ਹਾਂ।
ਲਿਖਿਆ ਵਾ। ਠੀਕ ਆ ਬਾਈ ਕੋਲੇ ਸਾਰੀ ਡਿਟੇਲ ਹੈਗੀ ਆ ਬਾਈ। ਤੇ ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦਈਏ।
ਹੁਣ
ਫੇਸ ਦੀ ਬਿਊਟੀ ਕਮਾਲ ਆ, ਕੱਦ ਚੰਗਾ, ਪ੍ਰਿੰਟ,
ਬਹੁਤ ਚੰਗੀ ਬੱਸੀ ਆ ਬਾਈ, ਕੱਦ ਕਾਠ ਆਈ ਕਰਾਉਣ ਦੇ ਕਾਬਲ ਆ ਜੀ ਹੁਣ।
ਕੱਦ ਬਹੁਤ ਆ ਨਾ ਬੱਚੀ ਦਾ।
ਹਾਂ, ਕੱਦ ਬਹੁਤ ਆ ਬੱਸੀ ਦੇ ਬੱਚੇ ਦਾ।
ਹੂੰ ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਇੱਕ ਲੈ।
ਹੌਲੀ ਤੋਂ ਕੱਦ ਹੈਟ ਬਹੁਤ ਆ ਬੱਚੇ ਦਾ।
ਹੂੰ ਕੱਦ ਬਹੁਤ ਚੰਗਾ ਕਰਮ ਵਾਲੀ।
ਹਾਂ, ਮੂੰਹ ਦੀ ਫੇਸ ਦੀ
ਕਿੰਨਾ ਕੁ ਰਿਕਾਰਡ ਇਹਦੀ ਮਾਂ ਦਾ ਕੀ ਰਿਕਾਰਡ ਆ ਪਤਾ ਕੁਛ?
ਤੇਤੀ ਚੌਂਤੀ ਲੀਟਰ ਦੁੱਧ ਦਿੱਤਾ ਬਾਈ ਜੀ।
ਓਕੇ ਬਾਈ, ਠੀਕ ਆ ਬਾਈ।
ਹਾਂਜੀ ਹਾਂ, ਕੱਦ ਕੁੱਦ ਬਹੁਤ ਆ ਬੱਚੀ ਦਾ, ਸੋਹਣੀ ਵੀ ਆ।
ਹੂੰ ਸਹੀ ਗੱਲ।
ਮੂਹਰੇ ਫੇਸ ਦਿਖਾ ਦੇ ਬੱਸੀ ਦਾ। ਨਾ ਕੱਦ ਦਾ ਮੁੰਡ।
ਹੂੰ ਝੋਲੀ ਕਿਵੇਂ ਆ?
ਹਾਂਜੀ, ਝੋਲੀ ਝੋਲੀ ਥਾਂ ਤੇ ਕੱਲਾ ਕੱਲਾ ਜੀ ਥਾਂ ਥੁਣ।
ਝੋਲੀ ਦਿਖਾ ਦੇ ਨੇੜ ਤੋਂ ਕੋਈ। ਹੂੰ ਲੈ ਬਾਈ, ਝੋਲੀ ਚੈੱਕ ਕਰ ਲਓ ਨੇੜ ਤੋਂ। ਕੱਦ ਫੁੱਲ ਆ ਬਾਈ, ਛੋਟੀ ਨਾ ਮੰਨਿਓ, ਫੁੱਲ ਕੱਦ।
ਖੀਰੀ ਆ, ਹਾਂ ਬਿਲਕੁਲ।
ਠੀਕ ਹੈ। ਦੰਦਾਂ ਚ ਖੀਰੀ ਆ।
ਹਾਂ, ਖੀਰੀ ਖੀਰੀ ਗਿਆਰਾਂ ਮਹੀਨੇ ਦਾ ਬੱਚਾ ਜੀ।
ਹੂੰ
ਕਦੇ ਆਈ ਬੱਚਾ ਅੱਜ ਕਰਾ ਦੇ ਬੰਦਾ ਜੀ। ਇੱਕ ਬੋਰੀ ਚਾਰ ਕਿਹਨੇ ਡਰਾਈ ਦੀ ਹੈ ਨਾ ਬੱਚੀ ਨੂੰ।
ਠੀਕ ਆ, ਠੀਕ ਆ।
ਹਾਂ, ਫੇਸ ਫੂਸ ਦੇਖੋ।
ਹੂੰ ਮੁੱਲ ਕੀ ਆ ਜਾਇਜ਼?
ਮੁੱਲ ਹਾਂ ਨਾ ਇਹਦਾ ਅਠਾਈ ਹਜ਼ਾਰ ਰੁਪਇਆ ਜੀ।
ਮਾਨਤਾਨ ਹੋ ਜੂ?
ਹਾਂ ਜੀ, ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਅਠਾਈ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਹਾਂਜੀ, ਦੋ ਨੰਬਰ ਬੱਚਾ ਜੀ, ਅੱਠ ਕੁ ਮਹੀਨੇ ਦਾ ਬੱਚਾ ਜੀ।
ਅੱਗੇ ਦੋ ਨੰਬਰ ਤੇ ਬਾਈ, ਇਹਦੀ ਕਿੰਨੀ ਉਮਰ ਆ ਬਾਈ? ਠੀਕ ਆ ਬਾਈ, ਫੇਸ ਦੀ ਬਿਊਟੀ ਨੇੜ ਤੋਂ ਚੈੱਕ ਕਰਵਾਨੇ, ਬੋਦੀ ਬਾਦੀ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ।
ਹਾਂਜੀ ਹਾਂ, ਬੱਚਾ
ਥਣ ਝੋਲੀ ਕਿਵੇਂ ਆ ਬਾਈ?
ਪੂਰੀ ਓਕੇ ਜੀ।
ਲੈ ਬਾਈ ਨੇੜ ਤੋਂ ਚੈੱਕ ਕਰਵਾਨੇ, ਕਿਆ ਬਾਤ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਝੋਲੀ ਬਹੁਤ ਚੰਗੀ ਆ।
ਹਾਂ, ਫੇਸ
ਖੋਲ ਦੇ ਬਾਈ ਤੋਰ। ਪਲੀ ਵੀ ਚੰਗੀ ਆ, ਜਾਨ ਵਾਲੀ ਆ, ਪ੍ਰਿੰਟ ਵਾਲੀ ਆ, ਬਰੀਡ ਇੱਕ ਨੰਬਰ ਆ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਹੈਗਾ। ਨੇੜ ਤੋਂ ਚੈੱਕ ਕਰਵਾਉਂਦੇ ਆ ਫੇਸ ਦੀ ਬਿਊਟੀ। ਲੈ ਕਿਆ ਬਾਤ ਆ ਬਾਈ, ਥੋੜਾ ਜਿਹਾ ਜਗਦੀ ਆ ਦਲਿਆਰੇ ਤੋਂ।
ਇਹ ਖੁੱਲੀ ਰਹਿੰਦੀ। ਹਾਂ, ਖੁੱਲੀ ਰਹਿੰਦੀ ਸੀ ਬਈ।
ਠੀਕ ਆ, ਮੋੜ ਲਿਆ ਬਾਈ। ਇਹਦਾ ਮੁੱਲ ਜਾਇਜ਼ ਆ ਜੀ,
ਇਹਦਾ ਵੀ ਅਠਾਈ ਹਜ਼ਾਰ ਹੀ ਹੈ ਜੀ ਜਿਸ ਨੂੰ।
ਮਾਨਤਾਨ ਹੋ ਜੂ? ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਆ ਬਾਈ।
ਅੱਠ ਮਹੀਨਿਆਂ ਦਾ ਬੱਚਾ ਬਾਈ, ਸਮਾਰ ਕੇ ਦਿਖਾ ਦੇ ਫੇਸਬੁੱਕ ਬੱਚੇ ਦਾ।
ਹੂੰ ਫੇਸ ਫੂਸ ਬੜਾ ਚੰਗਾ ਕਰਦਾ।
ਕੀ ਫਾਇਦਾ ਬਾਹਲੇ ਮੁੱਲਾਂ ਦਾ ਬਾਈ।
ਸਹੀ ਗੱਲ ਆ ਬਾਈ, ਅਠਾਈ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ, ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਨਤਾਨ ਹੋ ਜੂਗਾ।
ਠੰਡੀ ਫੇਸ।
ਝੋਲੀ ਝੂਲੀ ਐ ਨਹੀਂ, ਐ ਪੱਧਰ ਪਈ ਆ ਬੱਸੀ, ਐ ਨਹੀਂ ਕੋਈ ਰੰਗ ਕਲਰ ਦੇਖ ਲਓ।
ਹੂੰ ਸਹੀ ਗੱਲ ਆ।
ਇਧਰੋਂ ਦਿਖਾ ਦੇ ਫੇਸ ਫੂਸ ਬੱਸੀ ਲੈ।
ਹੂੰ ਫੇਸ ਦੀ ਬਿਊਟੀ ਨੇੜੇ ਤੋਂ ਚੈੱਕ ਕਰ ਲਓ, ਬਿਊਟੀ ਚੰਗੀ। ਕਿਆ ਬਾਤ ਆ ਬਈ, ਖੜਨੀ ਖੁੜਨੀ ਬੜੀ ਚੰਗੀ ਆ ਨਾ ਬੈਠ।
ਹਾਂ ਜੀ, ਬਹੁਤ ਚੰਗੀ ਖੜ ਉੱਪਰ ਆਇਆ ਕਰੀ ਜਾਂਦੇ ਨੇ ਇਹ ਵਿਚਾਰੇ।
ਹੂੰ ਅੱਗੇ ਬਈ ਲਾਸਟ, ਇਹਦੀ ਉਮਰ ਕਿੰਨੀ ਕਾ?
ਹਾਂਜੀ, ਇਹਦੀ ਛੇ ਮਹੀਨੇ ਦੀ ਉਮਰ ਹੋਊ, ਸੱਤ ਕੁ ਦੀ ਜੀ।
ਓਕੇ ਬਾਈ, ਥਣ ਝੋਲੀ ਦਿਖਾ ਦੇ ਬਾਈ ਨੇੜੇ।
ਥਣ ਝੋਲੀ ਬਹੁਤ ਵਧੀਆ ਬੱਚੇ ਦੀ,
ਹੂੰ ਝੋਲੀ ਇੱਕ ਨੰਬਰ ਚਾਰ ਤੇ।
ਫਿੱਕਾ ਫਿੱਕਾ ਜੀ। ਉਹ ਇੱਕ ਮਾੜਾ ਜਿਹਾ ਫੇਸ ਫੂਸ ਬਹੁਤ ਚੰਗਾ ਬੱਸੀ ਦਾ ਬਈ।
ਹੂੰ ਸਹੀ ਗੱਲ। ਹੂੰ ਬਿਊਟੀ ਕਰਮ ਵਾਲੀ ਦੀ ਚੰਗੀ ਆ, ਲੈ ਤੋਰ ਦੇ ਬਾਈ।
ਤੋਰ ਤੋਰ ਦੇ ਗੱਲ।
ਫੇਸ ਰੇ ਕਰਮ ਵਾਲੀ ਦਾ। ਇਹਦਾ ਮੁੱਲ ਵੀਰੇ ਜਾਇਜ਼ ਆ?
ਇਹਦਾ ਹਾਂ ਦਾ ਸਤਾਰਾਂ ਹਜ਼ਾਰ ਹੀ ਆ ਬਈ।
ਠੀਕ ਆ, ਮਾਨਤਾਨ ਹੋ ਜੂ।
ਹਾਂ, ਮਾਨਤਾਨ ਹੋ ਜੂ ਬਈ।
ਠੀਕ ਆ ਬਾਈ, ਸਤਾਰਾਂ ਸਤਾਰਾਂ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਾਈ।
ਫੇਸ ਦਿਖਾ ਦੇ ਬੱਚੇ ਦਾ।
ਮੁੱਲ ਬਾਈ ਨੇ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ, ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ ਬਾਈ।
ਇੱਥੇ ਬੰਦ ਇੱਥੇ।
ਝੋਲੀ ਬਹੁਤ ਚੰਗੀ ਹੈ ਇਹਦੀ ਵੀ ਹਨਾ।
ਹਾਂਜੀ ਹਾਂਜੀ।
ਹੂੰ ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਆਪਦੀ ਤਸੱਲੀ ਕਰਕੇ ਬਈ ਖਰੀਦ ਲਿਓ। ਧੰਨਵਾਦ।